ਠੀਕ ਹੈ, ਕੀ ਗੱਲਬਾਤ ਹੋਈ ਜੀ ਗੁੜੀਆ ਨਾਲ?
ਇਹ ਸਕੂਲੇ ਕੱਲ 8:30 ਵਜੇ ਸਕੂਲੇ ਗਈ ਆ, ਮੰਮੀ ਇਹਦੀ 12:30 ਵਜੇ ਲੈਣ ਗਈ ਆ ਤਾਂ ਇਹਦੇ ਡੂਮਣੇ ਦੀਆਂ ਮੱਖੀਆਂ ਲੜੀਆਂ, ਇਹਦੇ ਸਿਰ 'ਚ ਜ਼ਿਆਦਾ ਲੜੀਆਂ ਸੀ। ਕੁੜੀ ਕੱਲ੍ਹ ਦੀਆਂ ਉਲਟੀਆਂ ਕਰਦੀ ਸੀ। ਅਸੀਂ ਕੱਲ੍ਹ ਦੋ ਡਾਕਟਰ ਬਦਲੇ, ਸਾਨੂੰ ਨਹੀਂ ਯਕੀਨ ਆਇਆ, ਅਸੀਂ ਸਿਵਲ 'ਚ ਲਾਇਆ ਚੱਕ ਕੇ। ਸਿਵਲ ਵਾਲਿਆਂ ਨੇ ਟੀਕੇ ਲਾਏ ਆ, ਟੀਕੇ ਲਾ ਕੇ ਕਹਿੰਦੇ ਘਰ ਚੱਲ ਜਾਓ, ਜੇ ਲੋੜ ਪਈ ਤਾਂ ਸਵੇਰੇ ਆ ਜਿਓ। ਮੈਂ ਕਿਹਾ ਚੱਲ ਕੋਈ ਨਹੀਂ। ਜਿੱਦਾਂ ਕੁੜੀ ਸੁੱਤੀ ਉੱਠੀ ਆ, ਨਾਲੇ ਉਲਟੀਆਂ ਆ ਗਈਆਂ, ਨਾਲੇ ਅਸੀਂ ਚੱਕ ਕੇ ਇੱਥੇ ਲਾਏ ਆ। ਇਹਨੀ ਆਕਸੀਜਨ ਲਾਈ ਆ, ਆਕਸੀਜਨ ਲਾ ਕੇ ਤਾਂ ਇਹਨੇ ਆਪਣਾ ਇਲਾਜ ਸ਼ੁਰੂ ਕਰ ਦਿੱਤਾ। ਮੁੜ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਦੇ ਮੱਖੀਆਂ ਲੜੀਆਂ, ਤੁਸੀਂ ਆਪਣਾ ਬੱਚਾ ਲੈ ਜਾਓ ਆ ਕੇ। ਸਾਨੂੰ ਟੀਚਰਾਂ ਨੇ ਨਹੀਂ ਦੱਸੀਆਂ।
ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ?
ਸਾਨੂੰ 12:30 ਵਜੇ ਮੇਰੀ ਬੇਟੀ ਲੈਣ ਗਈ ਆ, ਲੈਣ ਗਈ ਆ ਤਾਂ ਅਸੀਂ ਕਿਹਾ ਤੂੰ ਤੇਰੇ ਮੱਖੀਆਂ ਕਿੱਦਾਂ ਲੜੀਆਂ, ਜਿਹੜੀ ਬੇਟੀ ਦੀ ਡੈਥ ਹੋਈ ਆ। ਕਹਿੰਦੀ ਮੈਂ ਪਾਣੀ ਪੀਣ ਗਈ ਸੀ, ਟੀਚਰ ਕੰਮ ਉਹ ਕਹਿੰਦੀਆਂ ਥਾਲ ਰੱਖ ਕੇ ਆ, ਨਾਲੇ ਪਾਣੀ ਪੀਆ। ਅਸੀਂ ਤਾਂ ਇਹ ਇਨਸਾਫ ਚਾਹੁੰਦੇ ਆ ਵੀ ਜਾਂ ਬੱਚਿਆਂ ਨੂੰ ਖਾਣਾ ਬਿਠਾ ਕੇ ਖਿਲਾ ਸਕਦੇ ਆ ਸਰਕਾਰ, ਬੱਚਿਆਂ ਨੂੰ ਅੰਦਰ ਬੱਠਿਆਂ ਨੂੰ ਪਾਣੀ ਵੀ ਪਿਲਾ ਸਕਦੇ ਆ। ਜਿਹੜੇ ਇੰਨੇ ਇੰਨੀਆਂ ਬੀਬੀਆਂ ਲਾਈਆਂ ਆ ਕੰਮਾਂ ਤੇ, ਤਨਖਾਹਾਂ ਲੈਂਦੀਆਂ ਸਰਕਾਰ ਵੱਲੋਂ, ਵਿਹਲੀਆਂ ਰਹਿੰਦੀਆਂ।
ਅੱਛਾ, ਤੁਹਾਡੇ ਕਹਿਣ ਦੇ ਮੁਤਾਬਕ ਕਿ ਬੱਚੇ ਮਿਡ ਡੇ ਮੀਲ ਦੀ ਰੋਟੀ ਖਾਣ ਤੋਂ ਬਾਅਦ ਭਾਂਡੇ ਰੱਖਣ ਨੂੰ ਕਿਹਾ ਗਿਆ ਸੀ ਬੱਚੀ ਨੂੰ, ਜਦੋਂ ਰੱਖਣਗੇ ਉਦੋਂ ਲੜੀਆਂ?
ਹਾਂਜੀ। ਹਾਂਜੀ, ਉਦੋਂ ਲੜੀਆਂ ਮੱਖੀਆਂ ਉਹਦੇ।
ਠੀਕ ਹੈ, ਕਿੰਨੀਆਂ ਮੱਖੀਆਂ ਕਿੱਥੇ ਕਿੱਥੇ ਲੜੀਆਂ ਸੀ?
ਸਿਰ 'ਚ ਲੜੀਆਂ, ਇੱਥੇ ਗਲੇ ਤੇ ਲੜੀ, ਹੱਥ ਤੇ ਲੜੀ ਆ।
ਕਿੰਨੀਆਂ ਮੱਖੀਆਂ ਲੜੀਆਂ ਤੁਹਾਨੂੰ ਲੱਗਿਆ?
ਲੜੇ ਗਈਆਂ ਹੋਣਗੀਆਂ, ਚਾਰ ਪੰਜ ਲੜੀਆਂ ਹੋਣਗੀਆਂ। ਕੁੜੀ ਇੱਕ ਘੰਟਾ ਤੜਫੀ ਆ school ਦੇ ਵਿੱਚ।
school ਵਾਲਿਆਂ ਨੇ ਦੱਸਿਆ ਨਹੀਂ ਤੁਹਾਨੂੰ?
school ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ, ਨਾ ਸਾਨੂੰ ਕਿਸੇ ਬੱਚੇ ਨੇ ਦੱਸਿਆ ਵੀ school ਦੇ ਬੱਚੇ ਨੇ ਤੁਹਾਡੀ ਕੁੜੀ ਦੇ ਮੱਖੀਆਂ। ਉਹ ਤਾਂ 12:30 ਵਜੇ ਮੇਰੀ ਬੇਟੀ ਲੈਣ ਗਈ ਤਾਂ ਫੇਰ ਦੱਸਿਆ। ਕੁੜੀ ਜਦੋਂ ਸਕੂਲੋਂ ਲੈ ਕੇ ਬਾਹਰ ਨਿਕਲੀ ਆ, ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ, ਨਾ ਕਿਸੇ ਸਟਾਫ ਨੇ ਦੱਸਿਆ, ਨਾ ਟੀਚਰਾਂ ਨੇ, ਨਾ ਜਿਹੜੇ ਕੰਮ ਕਰਦੀਆਂ ਖਾਣਾ ਬਣਾਉਂਦੀਆਂ, ਨਾ ਸਾਨੂੰ ਉਹਨੀ ਦੱਸਿਆ।
ਕਿਹੜਾ school ਦਾ ਨਾਮ ਕੀ ਹੈ school ਦਾ?
ਪ੍ਰਾਇਮਰੀ।
ਸਰਕਾਰੀ school ਹੈ ਜੀ?
ਹਾਂਜੀ।
ਤੇ ਬੱਚੀ ਕਦੋਂ ਤੋਂ ਜਾ ਰਹੀ ਸੀ ਉੱਥੇ?
ਬੱਚੀ ਦਾ ਕਿੰਨਾ ਚਿਰ, ਪੰਜਵੇਂ ਸਾਲ 'ਚ ਜਾਂਦੀ ਪਈ ਆ।
ਠੀਕ ਹੈ ਜੀ।
ਤੇ ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਤਾਂ ਇਹ ਚਾਹੀਦਾ ਵੀ ਮੇਰੀ ਬੇਟੀ ਦੇ ਸਾਨੂੰ ਇਹਨੇ ਦੱਸਿਆ ਕਾਹਤੇ ਨਹੀਂ।
ਨਾਮ ਕਿਆ ਸੀ ਗੁੜੀਆ ਦਾ?
ਅੱਜ ਸਾਡੇ ਨਾਲ ਹੋਈ ਆ, ਕੱਲ ਭਲਕੇ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਤੁਸੀਂ school ਵਾਲਿਆਂ ਨਾਲ ਗੱਲ ਕੀਤੀ ਮੁੜ ਕੇ ਕਿ ਤੁਸੀਂ ਦੱਸਿਆ ਕਿਉਂ ਨਹੀਂ?
ਅਸੀਂ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਵੀ ਸਾਡੀ ਬੱਚੀ ਜ਼ਿਆਦਾ ਸੀ ਆ। ਕਹਿੰਦੇ ਨਹੀਂ, ਕੋਈ ਜ਼ਹਿਰੀਲੀ ਚੀਜ਼ ਖਾ ਲਿਆਊਗੀ। ਸਾਡੇ ਬੱਚੇ ਇੰਨੇ ਪੱਕੇ ਆ, ਬਾਹਰੋਂ ਚੀਜ਼ ਲੈ ਕੇ ਨਹੀਂ ਕਿਸੇ ਤੋਂ ਖਾਂਦੇ, ਨਾ ਸਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਜ਼ਹਿਰੀਲੀ ਚੀਜ਼ ਹੈਗੀ ਆ।
ਕੱਲ ਡੂਮ ਨਾਲ ਲੜਨ ਤੋਂ ਬਾਅਦ ਫਿਰ ਬੱਚੀ ਨੂੰ ਕਿਤੇ ਪ੍ਰਾਈਵੇਟ ਹਸਪਤਾਲ ਚ ਲੈ ਗਏ ਸੀ ਪਹਿਲਾਂ ਡਾਕਟਰ ਤੋਂ?
ਪਿੰਡ ਹੀ ਡਾਕਟਰ ਸੀ, ਦੋ ਡਾਕਟਰ ਬਦਲੇ। ਅਸੀਂ ਕਿਹਾ ਚੱਲ ਮਾੜ ਮੋਟੀਆਂ ਲੜੀਆਂ, ਸੋਜ ਉੱਤਰ ਜਾਊਗੀ। 6 ਵਜੇ ਜ਼ਿਆਦਾ ਹੋ ਗਈ, ਅਸੀਂ ਰਾਤੀ ਇੱਥੇ ਲੈ ਆਏ। ਰਾਤੀ ਅਸੀਂ 10 ਵਜੇ ਗਏ ਇੱਥੋਂ।
ਤੇ ਅੱਜ ਸਵੇਰੇ ਫੇਰ ਬਿਮਾਰ ਹੋ ਗਈ ਸੀ?
ਤੇ ਇਹਨੇ ਸਵੇਰੇ ਉੱਠ ਕੇ ਨਾਲੇ ਉਲਟੀ ਕੀਤੀ, ਨਾਲੇ ਉਲਟੀ ਕੀਤੀ, ਅਸੀਂ ਇੱਥੇ ਲੈ ਆਏ। ਐਮਰਜੈਂਸੀ 'ਚ ਗਏ, ਐਮਰਜੈਂਸੀ ਵਾਲਿਆਂ ਨੇ ਸਾਨੂੰ ਇੱਧਰ ਭੇਜਿਆ, ਇਹਨੀ ਦਾਖਲ ਕੀਤੀ, ਗਲੂਕੋਜ਼ ਦੀਆਂ ਦੋ ਬੋਤਲਾਂ ਚਾੜੀਆਂ, ਫਿਰ ਉਹਨੀ ਆਕਸੀਜਨ ਲਾਤੀ।
ਪੁਲਿਸ ਕੀ ਕਹਿ ਰਹੀ ਹੈ ਹੁਣ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ school ਵਾਲੋਂ।
ਜਾਂਦੀ ਸੀ ਤੇ ਉੱਥੇ ਕਿਤੇ ਡੂਮਣਾ ਲੜ ਗਿਆ ਤੇ ਟੀਚਰਾਂ ਨੇ ਦੱਸਿਆ ਨਹੀਂ ਇਹਨਾਂ ਨੂੰ ਵੀ ਡੂਮਣਾ ਲੜ ਗਿਆ।
ਕਿੱਥੋਂ ਦੀ ਹੈ ਲੜਕੀ ਜੀ ਇਹ?
ਪਿੰਡ ਡਾੜਾ। ਡਾੜਾ ਪਿੰਡ।
ਠੀਕ ਹੈ, ਕਿਹੜੇ school 'ਚ? ਸਰਕਾਰੀ school 'ਚ ਪੜ੍ਹਦੀ ਸੀ?
ਸਰਕਾਰੀ school ਡਾੜਾ।
ਇੱਕ ਕੀ ਸਾਹਮਣੇ ਕੀ ਹੈ, ਕਿਸ ਤਰ੍ਹਾਂ ਡੂਮ ਨਾਲ ਲੜਿਆ ਜਾਂ ਕੀ ਗੱਲ?
ਡੂਮਣਾ ਲੜਨਾ, ਬਾਕੀ ਹੁਣ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਗੱਲ ਬਣੀ।
ਇੱਕ school ਪਰਿਵਾਰ ਕਹਿੰਦਾ ਕਿ ਰੋਟੀ ਖਾਣ ਤੋਂ ਬਾਅਦ ਭਾਂਡੇ ਧੋਏ ਜਾ ਰਹੇ ਸੀ school ਵੱਲੋਂ ਲੜਕੀ ਤੋਂ, ਜਦੋਂ ਭਾਂਡੇ ਧੋਣ ਗਈ ਆ ਕਿ ਤਾਂ ਇਹ ਹਾਦਸਾ ਵਾਪਰਿਆ।
ਉਹ ਦੱਸਦੇ ਵੀ ਉੱਥੇ ਡੂਮਣਾ ਨੇੜੇ ਲੱਗਾ, ਹੋਰ ਬੱਚਿਆਂ ਦਾ ਵੀ ਲੜਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹੀ ਕਹਿ ਰਹੇ ਵੀ ਹੋਰ ਬੱਚਿਆਂ ਦੇ ਵੀ ਲੜਿਆ ਤਾਂ ਇਹਨਾਂ ਦੇ ਵੀ ਲੜਿਆ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਦੇਖਦੇ ਹਾਂ, ਪੋਸਟਮਾਰਟਮ ਤੋਂ ਬਾਅਦ ਫਿਰ ਕਰਦੇ ਗੱਲ।
ਕਿੰਨੀ ਉਮਰ ਸੀ ਬੱਚੀ ਦੀ?
5 ਸਾਲ।